ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬੂ ਨਾ ਛਾਡੇ ਖੇਤ। ਇਹ ਆ ਵੀ ਉਹ ਕੰਮ ਨਾ ਹੋ ਜੇ, ਚਾਂਦੀ ਦਾ ਗੜਵਾ, ਸੋਨੇ ਦੀਆਂ ਮੁੱਛਾਂ, ਵਾਹਿਗੁਰੂ ਲੈ ਗਿਆ, ਕੀਹਨੂੰ ਪੁੱਛਾਂ। ਜੇ ਤੂੰ ਇੱਥੋਂ ਮੋੜ ਦੇ, ਚੰਗੀ ਗੱਲ ਆ, ਤੇਰਾ ਵੀ ਫਾਇਦਾ, ਸਾਡਾ ਵੀ ਫਾਇਦਾ। ਇਹ ਨਹੀਂ ਦਿੱਲੀ ਤਾਂ ਦਿੱਲੀ, ਇਹ ਤਾਂ ਇੰਗਲੈਂਡ 'ਚ ਵੀ ਜਾ ਕੇ ਖੜ੍ਹ ਗਏ ਤੇਰੇ ਸਾਹਮਣੇ। ਕੱਲ੍ਹ ਦਿੱਲੀ ਜ਼ਰੂਰ ਜਾਣਗੇ ਜੇ ਮੋਰਚਾ ਨਾ ਫਤਿਹ ਹੋਇਆ। ਇੱਕ ਪਾਸਾ ਕਰ ਦੇ, ਆਹ ਪਾਣੀ 'ਚ ਮਧਾਣੀ ਨਾ ਪਾ, ਘਿਓ ਨਹੀਂ ਨਿਕਲਣਾ ਇੱਥੋਂ। ਪੰਜਾਬ ਨੱਕਾ ਬਹੁਤ ਤਕੜਾ, ਜੇ ਭਾਖੜਾ ਦਾ ਨੱਕਾ ਟੁੱਟ ਜੇ, ਆ ਬਾਹਰ ਜਿਹੜੇ ਕਹਿੰਦੇ ਹੋ ਨਾ ਸਾਡੇ ਜਿੱਥੇ ਤੂੰ ਹੌਸਲਾ ਵੀ ਮੈਨੂੰ ਵੋਟਾਂ ਪਾਉਂਦੇ ਨੇ, ਇਹ ਤਾਂ ਹਵਾ ਦੇ ਫਰਾਟੇ ਵਾਂਗੂ ਜਾਣਗੇ। ਭਾਖੜਾ ਬਹੁਤ ਤੇਜ਼ ਆ ਤੂਫਾਨ। ਅਸੀਂ ਪਿੰਡ ਸੰਗਤਪੁਰਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ, ਨਾਮ ਮੇਰਾ ਲਾਲ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆ ਬਾਬੂ ਜੀ ਬੋਲੇ ਨੇ, ਟੋਪੀ ਵਾਲੇ ਬਾਬੂ ਜੀ ਸਾਹਿਬ, मैं यही बताता हूँ मोदी साहब, ਤੂੰ ਦੇਸ਼ ਕਾ ਰਾਜਾ, ਇਸ ਵੇਲੇ 7 ਵਜਣ ਦਾ, 6-7 ਦਾ ਟਾਈਮ ਆ, ਅੰਮ੍ਰਿਤ ਵੇਲਾ, ਝੂਠ ਨਹੀਂ ਬੋਲਦਾ, ਕਿਉਂਕਿ ਬਾਣੀ ਵੀ ਕਹਿੰਦੀ ਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅਸੀਂ ਤੇਰੇ ਗੁਣ ਗਾਉਣ ਲੱਗੇ ਹਾਂ। ਬਾਬੂ ਜੀ ਕਿੰਨਾ ਅੱਛਾ ਬੋਲੇ ਨੇ। ਅੰਮ੍ਰਿਤ ਵੇਲੇ ਮੈਂ ਬਿਲਕੁਲ ਝੂਠ ਨਹੀਂ ਬੋਲੂ। ਮੈਂ ਕਬਰਾਂ 'ਚ ਜਾਣ ਵਾਲਾ ਹੋਇਆ ਬੈਠਾ, 80 ਸਾਲ ਦੀ ਉਮਰ ਹੋ ਚੱਲੀ, ਮੈਂ ਝੂਠ ਬੋਲ ਕੇ ਕਿਉਂ ਆਪਦੇ ਸਿਰ ਪਾਪ ਲਵਾਂ? ਇਹ ਬਹੁਤ ਵੱਡਾ ਦੋਸ਼ ਹੋ ਰਿਹਾ ਤਸ਼ੱਦਦ। ਪਹਿਲਾਂ ਦੇਖੋ ਕਿੱਡੇ ਕਿੱਡੇ ਤਸ਼ੱਦਦ ਹੋਏ ਨੇ ਪਿੱਛੇ। ਪਹਿਲਾਂ ਦਿੱਲੀ ਦੇਖ ਲਓ ਕੀ ਹੋਇਆ, ਅੰਮ੍ਰਿਤਸਰ ਕੀ ਹੋਇਆ। ਹਾਂ, ਮੌਕੇ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੇਰੀ ਦੁਆ, ਮੇਰੀ ਜੋਲੜੀ ਆ, ਮੈਂ ਅਰਦਾਸ ਕਰਦਾ ਜਿਵੇਂ ਅਸੀਂ ਗੁਰੂ ਨਾਨਕ ਦੇ ਅੱਗੇ ਕਰਦੇ ਹਾਂ, ਬਈ ਤੂੰ ਪੀਰ ਬਣ ਕੇ ਇਤਨਾ ਭਾਰਾ ਨਾ ਬੈਠ। ਵੱਡਾ ਹੋਆ ਦੁਨੀਆਦਾਰ ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਬਾਚੀਆ, ਬਹਿ ਲੇਖਾ ਕਰ ਸਮਝਾਇਆ। ਅੱਗੇ ਤਾਂ ਫਿਰ ਬਿਠਾ ਕੇ ਲੇਖਾ ਪਤਾ ਤੇਰੇ ਨਾਲ ਵੀ ਹੋਊ। ਮੋਦੀ ਸਾਹਿਬ, ਸਰੇਆਮ ਧੱਕਾ, ਇਹ ਜ਼ੁਲਮ ਸਾਤੋਂ ਸਹਿ ਨਹੀਂ ਹੁੰਦਾ। ਮਹਾਰਾਜ ਦੇ ਵਿੱਚ ਵੀ ਲਿਖਿਆ, ਕੁਰਾਨ ਗੀਤਾ 'ਚ ਵੀ ਲਿਖਿਆ, ਅਣਖ ਨਾਲ ਜਗ ਜੀਵਨ ਚੰਗਾ, ਬੇਅਣਖਿਆਂ ਨੂੰ ਮਰਨਾ। ਇਹ ਲੋਕ ਹੁਣ ਮਰਨ ਦੇ ਉੱਤੇ ਬਿਲਕੁਲ ਇਹਨਾਂ ਦਾ ਸੈਂਟ ਪਰਸੈਂਟ, 100% ਵਿਸ਼ਵਾਸ ਹੋ ਗਿਆ। 100 ਚੋਂ 10 ਬੰਦੇ ਭਾਵੇਂ ਨਾ, 90 ਬੰਦਿਆਂ ਦਾ ਵਿਸ਼ਵਾਸ ਹੋ ਗਿਆ ਵੀ ਅਸੀਂ ਇੱਥੇ ਮਰ ਜਾਂਗੇ। ਜੇ ਮੌਤਾਂ ਹੋ ਗਈਆਂ, ਤੈਨੂੰ ਦੋਸ਼ ਲੱਗ ਜੂ। ਜਿਹੜਾ ਦੋਸ਼ ਆ, ਇਹ ਐਂ ਦੱਸਿਆ ਬਈ ਸਾਧ ਕਾ ਸੰਗ ਕਲੂਖਤ ਹਰੇ, ਸਾਧ ਕਾ ਸੰਗ ਨਰਕ ਪਰਹਰੇ, ਨਰਕਾਂ ਨੂੰ ਜਾਵੇਂਗਾ। ਇਹ ਤਸ਼ੱਦਦ ਨਾ ਕਰ, ਇਹ ਤੇਰੇ ਵਾਸਤੇ ਠੀਕ ਨਹੀਂ। ਮੈਂ ਸਰਕਾਰਾਂ ਨੂੰ ਬਾਰ-ਬਾਰ, ਬਾਬੂ ਜੀ ਵੀ ਬੋਲੇ ਨੇ, ਦੁਆ ਕਰਦਾ ਬਈ ਦੁਆ ਨੂੰ ਕਿਉਂ ਨਹੀਂ ਮਨਜ਼ੂਰ ਕਰਦਾ? ਇੱਥੇ 4 ਦਿਨ ਚੰਦ ਰੋਜ਼ ਦਾ ਮੇਲਾ, ਤੂੰ ਇੱਥੇ ਬੈਠ ਨਹੀਂ ਰਹਿਣਾ। ਕਈ ਤੁਰ ਗਏ ਤੇਰੇ ਵਰਗੇ ਇੱਥੋਂ ਦੀ, ਇਹੀ ਕੁਰਸੀ ਤੋਂ, ਸਾਡੇ ਵਰਗੇ ਵੀ ਕਈ ਤੁਰ ਗਏ। ਪਰ ਕਾਰਨ ਇਹ ਆ ਵੀ ਉਹ ਕੰਮ ਨਾ ਹੋ ਜੇ, ਚਾਂਦੀ ਦਾ ਗੜਵਾ, ਸੋਨੇ ਦੀਆਂ ਮੁੱਛਾਂ, ਵਾਹਿਗੁਰੂ ਲੈ ਗਿਆ, ਕੀਹਨੂੰ ਪੁੱਛਾਂ। ਜੇ ਤੇਰਾ ਨੁਕਸਾਨ ਹੋ ਗਿਆ ਜਾਂ ਸਾਡਾ ਹੋ ਗਿਆ, ਕਿਹਨੂੰ ਫਤਵਾ ਲਾਵਾਂਗੇ?
ਅੱਛਾ ਬਾਬਾ ਜੀ, ਇਹ ਦੱਸੋ, ਦਿੱਲੀ ਜਾਣ ਤੁਹਾਨੂੰ ਲੱਗਦਾ ਵੀ ਦਿੱਲੀ ਜਾ ਕੇ ਹੀ ਕੰਮ ਬਣੂ ਜਾਂ ਜੇ ਇੱਥੇ ਵੀ ਗੱਲਬਾਤ ਕਰਕੇ ਜੇ ਵਾਪਸ ਮੁੜਨਾ ਪੈਂਦਾ, ਮੰਗਾਂ ਤੁਹਾਡੀਆਂ ਮੰਨਦੇ ਨੇ ਤੇ ਉਹ ਜ਼ਿਆਦਾ ਵਧੀਆ ਰਹੂਗਾ।
ਜੇ ਤੂੰ ਇੱਥੋਂ ਮੋੜ ਲੈ, ਚੰਗੀ ਗੱਲ ਆ, ਤੇਰਾ ਵੀ ਫਾਇਦਾ, ਸਾਡਾ ਵੀ ਫਾਇਦਾ। ਇਹ ਨਹੀਂ ਦਿੱਲੀ ਤਾਂ ਦਿੱਲੀ, ਇਹ ਤਾਂ ਇੰਗਲੈਂਡ 'ਚ ਵੀ ਜਾ ਕੇ ਖੜ੍ਹ ਕੇ ਤੇਰੇ ਸਾਹਮਣੇ। ਊਧਮ ਸੂਰੀ, ਭਗਤ ਸੂਰੀ, ਕਿੱਥੇ ਨਾ ਕੋਈ ਜਹਾਜ਼ ਦੀ, ਹੁਣ ਤਾਂ ਬਹੁਤ ਸਾਧਨ ਨੇ। ਜੇ ਤਾਂ ਇੱਕ ਰਾਹ ਘੇਰ ਲਿਆ, ਕੋਈ ਗੱਲ ਨਹੀਂ, ਤੂੰ ਕਿਹੜਾ ਗੋਲ ਚੱਕਰਾਂ ਵੀ ਚਾਰੇ ਚੁਫੇਰੇ। ਇਹ ਬੇਨਤੀ ਨੂੰ ਮਨਜ਼ੂਰ ਕਰ, ਦਿੱਲੀ ਜ਼ਰੂਰ ਜਾਣਗੇ ਜੇ ਮੋਰਚਾ ਨਾ ਫਤਿਹ ਹੋਇਆ। ਜੇ ਤੂੰ ਫਤਿਹ ਕਰ ਸਕਦਾ, ਉਰੀ ਕਰਦੇ ਜਿਹੜਾ ਕੁਛ ਕਰਨਾ, ਜਾਂ ਜਵਾਬ ਦੇ ਦੇ, ਜਾਂ ਹਾਂ ਕਰ ਦੇ, ਜਾਂ ਨਾ ਕਰ ਦੇ, ਇੱਕ ਪਾਸਾ ਕਰ ਦੇ। ਆਹ ਪਾਣੀ 'ਚ ਮਧਾਣੀ ਨਾ ਪਾ ਕੇ ਉਹ ਨਹੀਂ ਨਿਕਲਣਾ ਇੱਥੋਂ। ਤੂੰ ਇੱਕ ਪਾਸਾ ਕਰ ਦੇ, ਜਾਂ ਤਾਂ ਬਿਲਕੁਲ ਜਵਾਬ ਦੇ ਦੇ ਬਈ, ਜਾਂ ਫਿਰ ਕੰਮ ਕਰ ਦੇ। ਨਹੀਂ ਇਹ ਦਿੱਲੀ ਦਾ ਦਿੱਲੀ ਦਾ, ਇੰਗਲੈਂਡ ਨਹੀਂ ਰੁਕੇ, ਇੰਗਲੈਂਡ ਗਏ ਨੇ ਤੇਰੇ ਸਾਹਮਣੇ। ਕਿੰਨੇ ਸੌ ਸਾਲ ਹੋਏ ਭਗਤ ਸਿੰਘ ਹੋਰੀ, ਊਧਮ ਸੂਰੀ, ਨਾ ਕੋਈ ਸਾਧਨ ਸੀ ਉਦੋਂ ਜਾਣ ਦਾ। ਹੁਣ ਤਾਂ ਸਾਧਨ ਬੜੇ ਨੇ, ਉੜ ਕੇ ਚਲੇ ਜਾਂਦੇ ਨੇ ਜਹਾਜ਼ਾਂ ਰਾਹੀਂ। ਇਹਨਾਂ ਨੇ ਦਿੱਲੀ ਜਾ ਕੇ ਜ਼ਰੂਰ ਡੇਰਾ ਕੂਚ ਕਰਨਾ, ਉੱਥੇ ਜਾ ਕੇ ਫਿਰ ਮੌਕਾ ਦੱਸੂ ਵੀ ਕੀ ਬਣੇ। ਇਹਨਾਂ ਦੀ ਕੋਈ ਲੜਨ ਦਾ ਇਰਾਦਾ ਨਹੀਂ, ਤੂੰ ਲੜਾਈ ਵਾਲੇ ਇਰਾਦੇ ਕਰਦਾ। ਤੂੰ ਮੰਤਰੀ, ਮੁੱਖ ਮੰਤਰੀ, ਦੇਸ਼ ਦਾ ਰਾਜਾ ਬਣ ਕੇ ਕਿੰਨਾ ਧੋਖਾ ਕਰ ਰਿਹਾ। ਇਹ ਗਊਆਂ ਨੂੰ ਨਾ ਮਾਰ, ਦਰਵੇਸ਼ਾਂ ਨੂੰ। ਜਿਹਦਾ ਪਾਪ ਉਸੇ ਦਾ ਬਾਪ। ਜਾ ਕੇ ਸੰਤ ਕਹਿੰਦੇ ਪਾ ਦੇ ਮਾਈ ਹਰ ਕੇ ਲੇਖੇ, ਕੀਤੀ ਨਹੀਂ ਜੇ ਕਰਕੇ ਲੇਖੇ। ਬੁੜੀ ਨੇ ਗੁੱਸੇ ਹੋ ਕੇ ਪਰੌਂਠਿਆਂ 'ਚ ਜ਼ਹਿਰ ਪਾਤੀ। ਉਹਦੇ ਪੁੱਤ ਕਹਿੰਦੇ ਬਾਬੇ ਕੀ ਕਰਦਾ? ਕਹਿੰਦਾ ਭੋਜਨ ਛਕਦਾ, ਸਾਨੂੰ ਵੀ ਦੇ ਦੇ, ਉਹ ਵੀ ਲਾਗੇ ਛਕਣ। ਇਹੋ ਜਿਹਾ ਕੰਮ ਨਾ ਹੋ ਜੇ। ਉਹ ਸੌਂ ਗਏ ਸਾਰੀ, ਮਾਈ ਆਈ ਰੋਟੀ ਲੈ ਕੇ, ਕਹੀ ਬਾਬਾ ਆਹ ਕੀ ਭਾਣਾ ਬੀਤ ਗਿਆ? ਕਹਿੰਦਾ ਮਾਤਾ ਜਿਹਦਾ ਪਾਪ ਉਸੇ ਦਾ ਬਾਪ। ਇਹ ਜਿਹੜਾ ਪਾਪ ਹੁੰਦਾ ਉਹਦਾ ਬਾਪ ਬਣ ਜਾਂਦਾ, ਤੈਨੂੰ ਭੁਗਤਣਾ ਪੈ ਜੂ ਪਾਪ ਦਾ ਫਲ। ਧੱਕਾ ਨਾ ਕਰ। ਅਸੀਂ ਅੰਮ੍ਰਿਤ ਵੇਲੇ ਝੂਠ ਨਹੀਂ ਬੋਲਦੇ, ਗੁਰੂ ਕੇ ਸਿੱਖ ਆਂ। ਲਾਲ ਸਿੰਘ ਮੇਰਾ ਨਾਂ ਆ, ਪਿੰਡ ਸੰਗਤਪੁਰਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਮੈਂ ਦਿੱਲੀ ਵੀ ਸਾਲ ਭਰ ਨਿੱਤ ਬੋਲਦਾ ਸੀ। ਉਰੇ ਕਈ ਵਾਰ ਗੁੱਸੇ 'ਚ ਆ ਕੇ ਮੇਰੇ ਤੋਂ ਕੜਕ ਕੈੜੇ ਉੱਚੇ ਬਾਚਨ ਨਿਕਲ ਜਾਂਦੇ ਨੇ। ਗੁੱਸਾ ਨਾ ਕਰੋ, ਮੈਂ ਬਜ਼ੁਰਗ ਆਂ, ਮੇਰਾ ਵੀ ਦਿਮਾਗ ਘੁੰਮ ਜਾਂਦਾ। ਪਰ ਅਸੀਂ ਤਾਂ ਗਾਹਾਂ ਜਾਣ ਵਾਲੇ ਆ, ਤੈਨੂੰ ਵਾਰ-ਵਾਰ ਬੇਨਤੀ ਕਰਦੇ ਆ, ਇਹ ਦੁਨੀਆ ਨੂੰ ਨਾ ਮਰਵਾ ਦੀਂ। ਆ ਇੱਕ ਐਂ ਮੰਨ ਲਾ ਵੀ ਜਿਵੇਂ ਕੋਈ ਨੱਕਾ ਲਾਉਂਦੇ ਆ ਖਾਲ 'ਚ, ਇੱਧਰ ਪਾਕਿਸਤਾਨ ਆ, ਨੱਕਾ ਲੱਗਿਆ ਹੈ ਪੰਜਾਬ। ਪੰਜਾਬ ਨੱਕਾ ਬਹੁਤ ਤਕੜਾ। ਜੇ ਭਾਖੜਾ ਦਾ ਨੱਕਾ ਟੁੱਟ ਜੇ ਕਿਸੇ ਕਾਰਨ ਭਾਖੜਾ ਦਾ, ਫਿਰ ਪਾਣੀ ਕਿੱਧਰ ਨੂੰ ਜਾਊ? ਦੇਖ ਲਾ ਵੀ ਇਸ ਕਰਕੇ ਕੋਈ ਇਹੀ ਜਿਹੀ ਗੱਲ ਨਾ ਹੋ ਜੇ। ਉਧਰ ਪਾਕਿਸਤਾਨ ਹੈ ਵਿਚਾਲੇ ਨੱਕਾ ਆ। ਬਾਹਰ ਜਿਹੜੇ ਕਹਿੰਦੇ ਹੋ ਨਾ ਸਾਡੇ, ਜਿੱਥੇ ਤੈਨੂੰ ਹੌਸਲਾ ਵੀ ਮੈਨੂੰ ਵੋਟਾਂ ਪਾਉਂਦੇ ਨੇ, ਇਹ ਤਾਂ ਹਵਾ ਦੇ ਫਰਾਟੇ ਵਾਂਗੂ ਜਾਣਗੇ। ਭਾਖੜਾ ਬਹੁਤ ਤੇਜ਼ ਆ ਤੂਫਾਨ। ਇਹ ਗੱਲ ਨੂੰ ਜਾਣਦੇ। ਤੂੰ ਕਹਿਣਾ ਵੀ ਇੱਥੇ ਕੱਲਾ ਪੰਜਾਬ ਆ, ਕੱਲਾ ਪੰਜਾਬ ਨਹੀਂ, ਇੱਥੇ ਮੌਕਾ ਦੇਖ ਲੈ, ਹਰ ਮੁਲਕ ਦਾ ਬੰਦਾ ਮੈਂ ਮਿਲਾ ਸਕਦਾ। ਇੱਕ ਦੋ ਬੰਦੇ ਹਰੇਕ ਮੁਲਕ ਆਇਆ ਹੋਇਆ। ਪਹਿਲਾਂ ਦਿੱਲੀ ਕੋਈ ਐਸਾ ਮੁਲਕ ਨਹੀਂ ਸੀ ਜਿਹੜੇ ਮੁਲਕਾਂ ਦੇ ਬੰਦੇ 10-20 ਨਹੀਂ ਆਏ।
ਉੱਥੇ ਲੱਖਾਂ ਦੇ ਹਿਸਾਬ ਦੇ, ਸੌਆਂ ਦੇ, ਸੈਂਕੜਿਆਂ ਦੇ ਹਿਸਾਬ ਤੇ ਆਏ ਜੇ ਦਿੱਲੀ। ਇੱਥੇ ਹੁਣ ਸੌਆਂ ਦੇ ਹਿਸਾਬ ਚ ਆ ਰਹੇ ਨੇ ਬਾਹਰੋਂ ਆ ਕੇ ਇੱਥੇ ਹਾਜ਼ਰ ਨੇ ਇਸ ਟਾਈਮ। ਹੁਣੇ ਚੈੱਕ ਕਰ, ਇੱਕ ਦੋ ਬੰਦੇ ਹਰ ਮੁਲਕ ਦੇ ਇੱਥੇ ਖੜੇ ਮਿਲਣਗੇ ਤੈਨੂੰ ਬਸੇਲੇ। ਤੂੰ ਹੁਣ ਇਹਨੂੰ ਮਾਫ ਕਰ, ਸਾਡੀ ਬੇਨਤੀ ਮਨਜ਼ੂਰ ਕਰ ਲਾ, ਨਹੀਂ ਤਾਂ ਫਿਰ ਗੁਰੂ ਸਾਹਿਬ ਦੀ ਬਾਣੀ ਕਹਿੰਦੀ ਆ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਅਸੀਂ ਕੋਈ ਜ਼ਮੀਨ ਨਹੀਂ ਛੱਡਣੀ, ਕੋਈ ਝੂਠ ਨਹੀਂ ਬੋਲਣਾ, ਕੋਈ ਕਿਸੇ ਨੂੰ ਧੋਖਾ ਨਹੀਂ ਦੇਣਾ, ਕਿਸੇ ਮੁਲਕ ਤੇ ਕੋਈ ਹਮਲਾ ਨਹੀਂ ਕਰਨਾ। ਮੁਲਕ ਸਾਰੇ ਸਾਡੇ ਨਾਲ ਨੇ। ਤੇਰੀ ਹਾਰ ਹੋ ਜੂ ਵੋਟਾਂ 'ਚ, ਇਹਨਾਂ ਦੀ ਜਿੱਤ ਹੋ ਜੂ। ਕਿਰਪਾ ਅਕਾਲ ਤੇਰੀ ਭਈ ਜੀਤ ਮੇਰੀ। ਬੋਲੇ ਸੋ ਨਿਹਾਲ।